ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈ 25 ਜਨਵਰੀ ਤੇ ਲੈ ਚੱਲਦਾ ਤੁਹਾਨੂੰ ਮਾਲੇਰਕੋਟਲਾ ਮੰਡੀ ਦੇ ਵਿੱਚ ਤੇ ਪਤਾ ਕਰਦੇ ਹਾਂ ਸਬਜ਼ੀਆਂ ਦੇ ਭਾਅ। ਹਾਲਾਂਕਿ ਕੱਲ ਬਾਰਿਸ਼ ਹੋਣ ਦੇ ਕਾਰਨ ਮੰਦੀ ਵੀ ਰਹੀ ਆ, ਪਰਸੋਂ ਬਹੁਤ ਮੰਦੀ ਰਹੀ ਆ, ਕੁਝ ਤੇਜ਼ੀ ਹੋਣ ਦੀ ਸੰਭਾਵਨਾ। ਵਿਆਹ ਵੀ ਚੱਲ ਰਹੇ ਨੇ, ਜਾਣਦੇ ਹਾਂ ਕਿਹੜੀ ਕਿਹੜੀ ਸਬਜ਼ੀ ਅੱਜ ਤੇਜ਼ੀ ਦੇ ਵਿੱਚ ਵਿਕ ਰਹੀ ਹੈ, ਕਿਹੜੀ ਕਿਹੜੀ ਮੰਦੀ ਦੇ ਵਿੱਚ ਆ। ਖਾਸ ਕਰਕੇ ਆਲੂਆਂ ਦਾ ਰੇਟ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਲੂ ਬਹੁਤ ਲੰਮੇ ਸਮੇਂ ਤੋਂ 220 ਰੁਪਏ ਦਾ ਗੱਟਾ ਵਿਕ ਰਿਹਾ ਸੀ। ਅੱਜ ਜਾਣਦੇ ਹਾਂ, ਮੇਰੇ ਨਾਲ ਜੁੜ ਚੁੱਕੇ ਨੇ ਯਾਮਿਨ ਜੀ ਮਾਲੇਰਕੋਟਲਾ ਦੀ ਮੰਡੀ ਤੋਂ, ਕਰਦੇ ਹਾਂ ਗੱਲ।
ਠੀਕ ਹੈ ਬਾਊ ਜੀ।
ਹਾਂ, ਅੱਜ ਕੀ ਕਹਿੰਦੇ ਜੀ ਮੰਡੀ?
ਮੰਡੀ ਆਲੂ ਵਿਕਿਆ ਜੀ 280 ਰੁਪਏ ਨੈਟ ਅੱਜ।
ਹਾਂ, ਆਲੂ ਦਾ ਰੇਟ ਮਹਿੰਗਾ ਹੋ ਗਿਆ ਜੀ, 50 ਰੁਪਏ ਵੱਧ ਗਏ।
ਹਾਂ ਜੀ ਹਾਂ, 50 ਰੁਪਏ ਵੱਧ ਗਿਆ ਅੱਜ। ਮੀਂਹ ਦੇ ਕਾਰਨ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਠੀਕ ਹੈ।
ਹਾਂ ਜੀ ਹਾਂ।
ਠੀਕ ਹੈ ਜੀ। ਗੋਭੀ ਦਾ ਜੀ?
ਪਾਲਕ ਹੈ ਜੀ? ਗੋਭੀ 15 ਤੋਂ 15 16 ਵਿਕਦੀ ਹੈ ਜੀ ਗੋਭੀ, ਅੱਜ ਮੰਦੀ ਹੋ ਗਈ।
ਗੋਭੀ ਦਾ ਜੀ? ਹਾਂ, ਗੋਭੀ 15 16।
ਕੱਲ੍ਹ ਵਿਆਹ ਕਰਕੇ ਤੇਜ਼ੀ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਪਾਲਕ ਵੀ 20 ਰੁਪਏ ਗੁੱਟੀ ਵਿਕੀ ਹੈ ਜੀ, ਪਾਲਕ ਵੀ ਮੰਦੀ ਹੈ ਜੀ।
ਠੀਕ ਹੈ ਜੀ।
ਹਾਂ, ਗੋਭੀ ਮੰਦੀ ਹੋ ਗਈ ਇੱਕ। ਹੈਂ ਜੀ?
ਧਨੀਆ ਜੀ? ਧਨੀਆ ਜੀ?
ਧਨੀਆ 30 35 ਰੁਪਏ ਕਿਲੋ ਵਿਕਦਾ ਜੀ।
ਹਾਂ, ਇਹ ਧਨੀਆ ਦਾ ਰੇਟ ਵਧੀਆ ਜੀ।
ਹਾਂ ਜੀ ਹਾਂ ਜੀ।
ਠੀਕ ਹੈ ਜੀ।
ਹੋਰ ਕਿੰਨੂ ਵਿਕਿਆ ਅੱਜ, ਕਿੰਨੂ ਵਿਕਿਆ ਜੀ ਇੱਕ 30 ਰੁਪਏ ਕਿਲੋ ਮੀਡੀਅਮ ਸਾਈਜ਼।
ਮਟਰ? ਠੀਕ ਹੈ ਜੀ।
ਇੱਕ 25 ਵਿਕਿਆ, ਇੱਕ 42 ਰੁਪਏ ਕਿਲੋ ਵੀ।
ਪੂਰਾ ਸਿਰੇ ਦਾ ਜੀ 42 ਰੁਪਏ, ਪੂਰਾ ਸਿਰੇ ਦਾ 42 ਰੁਪਏ ਕਿਲੋ ਹੈ ਨਾ ਜੀ?
ਬਹਿ ਜਾ। ਹੈਂ ਜੀ? ਹਾਂ ਜੀ ਹਾਂ, 42 ਰੁਪਏ ਕਿਲੋ।
ਠੀਕ ਹੈ ਜੀ। ਮਟਰ ਦਾ ਕੀ ਰੇਟ ਹੈ ਜੀ?
ਹੈਂ ਜੀ?
ਮਟਰ ਦਾ ਜੀ?
ਮਟਰ ਕਿਹੜਾ ਮੋਹਨਪੁਰਾ ਆਇਆ ਜੀ, ਉਹ ਤਾਂ ਵਿਕਿਆ ਜੀ ਕਹਿੰਦੇ ਨੇ 16 17 ਰੁਪਏ ਕਿਲੋ, ਕਿਹੜਾ ਆਪਣਾ 25 26 ਲੋਕਲ।
ਆਪਣਾ 25 26, ਠੀਕ ਹੈ ਜੀ, ਲੋਕਲ।
ਹਾਂਜੀ ਹਾਂਜੀ।
ਠੀਕ, ਮਟਰ ਦਾ ਰੇਟ ਤਾਂ ਵਧੀਆ ਜੀ।
ਠੀਕ ਹੈ, ਹਾਂ ਜੀ ਹਾਂ ਜੀ।
ਟਮਾਟਰ ਦਾ ਜੀ?
ਟਮਾਟਰ ਵਿਕਿਆ ਜੀ ਅੱਜ ਮੰਦਾ ਕੁਛ, ਟਮਾਟਰ ਅੱਜ ਮੰਦਾ ਹੈ ਕੁਛ, 27 28 ਰੁਪਏ ਕਿਲੋ ਜੀ।
ਫੇਰ ਵੀ 27 28 ਰੁਪਏ ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਰੋਕਲੀ ਦਾ ਰੇਟ ਕੀ ਰਿਹਾ ਜੀ ਅੱਜ?
ਠੀਕ ਹੈ ਜੀ। ਬਰੋਕਲੀ 25 ਰੁਪਏ ਕਿਲੋ ਜੀ।
ਬਰੋਕਲੀ ਦਾ ਰੇਟ ਵਧੀਆ ਜੀ।
ਹਾਂ ਜੀ, ਬੰਦ ਗੋਭੀ 4 5 ਰੁਪਏ ਜੀ।
ਠੀਕ। ਹਾਂ, ਬੰਦ ਗੋਭੀ ਦਾ ਰੇਟ ਵੀ ਵੱਧ ਗਿਆ ਜੀ, 4-5 ਰੁਪਏ।
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ ਜਾਮਨ ਜੀ।
ਹੋਰ ਠੀਕ ਹੈ, ਓਕੇ ਸਰ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ।
ਹਾਂਜੀ ਦੋਸਤੋ, ਇਹ ਸੀ ਯਾਮਿਨ ਜੀ ਮਾਲੇਰਕੋਟਲਾ ਦੀ ਮੰਡੀ ਤੋਂ, ਜਿਨ੍ਹਾਂ ਨੇ ਸਬਜ਼ੀਆਂ ਦੇ ਭਾਅ ਦੀ ਜਾਣਕਾਰੀ ਦਿੱਤੀ ਆ। ਹਾਲਾਂਕਿ ਮੰਡੀ ਦੇ ਵਿੱਚ ਜਿਹੜਾ ਆਲੂ ਤਕਰੀਬਨ 220 ਰੁਪਏ ਦਾ ਗੱਟਾ ਵਿਕ ਰਿਹਾ ਸੀ ਤੇ ਅੱਜ ਉਹ 280 ਤੱਕ ਗਿਆ। ਇਹ ਚਾਹੇ ਤਾਂ ਇਹ ਹੋ ਸਕਦਾ ਵੀ ਮੀਂਹ ਪੈ ਗਿਆ, ਆਲੂ ਦੀ ਪਟਾਈ, ਆਲੂ ਘੱਟ ਪਹੁੰਚਿਆ ਹੋਵੇ, ਪਰ 50 ਰੁਪਏ ਗੱਟੇ ਮਗਰ ਵੱਧ ਚੁੱਕੇ ਨੇ। ਆਲੂ ਦੇ ਰੇਟ 'ਚ ਥੋੜ੍ਹੀ ਜਿਹੀ ਤੇਜ਼ੀ ਆਈ ਅੱਜ ਦੇਖਣ ਨੂੰ ਮਿਲੀ ਆ। ਬਾਕੀ ਜਿਹੜੀ ਗੋਭੀ ਆ ਉਹ ਵੀ 15-16 ਰੁਪਏ ਤੇ ਵਿਕ ਰਹੀ ਆ। ਗੋਭੀ ਦਾ ਰੇਟ ਵੈਸੇ 15 ਤੋਂ 20 ਦੇ ਵਿਚਕਾਰ ਹੀ ਰਹਿੰਦਾ, ਵੱਧ ਤੋਂ ਵੱਧ ਰੇਟ ਇਹੀ ਹੁੰਦਾ ਇਹਦਾ। ਸੋ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਵਿਆਹ ਚੱਲ ਰਹੇ ਨੇ ਤੇਜ਼ੀ ਦਿਸਣ ਨੂੰ ਮਿਲੂਗੀ। ਤੇ ਖਾਸ ਕਰਕੇ ਆਲੂ ਦੇ ਵਿੱਚ ਵੀ ਜਿਉਂ-ਜਿਉਂ ਪੱਕਾ ਆਲੂ, ਕਿਉਂਕਿ ਇਹ ਕੱਚਾ ਆਲੂ ਸੀ ਜਿਹੜਾ ਪੱਟ ਰਹੇ ਸੀ, ਤੇ ਪੱਕੇ ਆਲੂ ਦਾ ਰੇਟ ਉਮੀਦ ਆ ਵੀ ਚੰਗਾ ਹੋਊਗਾ।